ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਝੰਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਪ੍ਰਤਾਪ ਸਿੰਘ ਸ਼ਾਹ ਹੋਰਾਂ ਦੇ ਫਾਰਮ ਤੋਂ ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਰੇਟ ਦੋਸਤੋ ਬਿਲਕੁਲ ਨਾਰਮਲ ਹੋਣਗੇ, ਫੁੱਲ ਵੀਡੀਓ ਦੇ ਵਿੱਚ ਆਪਾਂ ਪੂਰੀ ਪ੍ਰੋਪਰ ਡਿਟੇਲ ਜਿਹੜੀ ਦੱਸ ਦਾਂਗੇ। ਤੁਸੀਂ ਦੋਸਤੋ ਓਨਾ ਚਿਰ ਇਹਨਾਂ ਮੱਝਾਂ ਦੀ ਜਿਹੜੀ ਵੀਡੀਓ, ਮੈਂ ਤੁਹਾਨੂੰ ਹਰ ਇੱਕ ਮੱਝ ਦੀ ਵੀਡੀਓ ਵਿਖਾਤੀ, ਚਾਰ ਨਗ ਕੱਲਾ ਕੱਲਾ ਨਗ ਚੈੱਕ ਕਰ ਲਿਓ। ਇੱਕ ਨੰਬਰ ਤੋਂ ਲੈ ਕੇ ਦੋਸਤੋ ਮੱਝਾਂ ਸਾਰੀਆਂ ਸੂਈਆਂ ਸਾਈਆਂ ਹੋਣਗੀਆਂ ਜੀ। ਪ੍ਰੋਪਰ ਡਿਟੇਲ ਸਾਰੀ ਫੁੱਲ ਵੀਡੀਓ ਦੇ ਵਿੱਚ ਆਪਾਂ ਦੱਸ ਦਾਂਗੇ। ਸ਼ਾਰਟ ਦੇ ਵਿੱਚ ਦੋਸਤੋ ਸਿਰਫ ਤੁਹਾਨੂੰ ਚਾਰ ਨਗ ਦਿਖਾਏ ਆ। ਰੇਟ ਵੀ ਦੋਸਤੋ ਨਾਰਮਲੀ ਹੋਊਗਾ, ਜ਼ਿਆਦਾ ਨਹੀਂ ਹੋਊਗਾ ਕੋਈ। ਸੱਠ ਤੋਂ ਅੰਦਰ ਦੇ ਰੇਟ ਵੀ ਹੋਣਗੇ ਤੇ ਦੋਸਤੋ ਸੱਠ ਤੋਂ ਬਾਹਰ ਦੇ ਰੇਟ ਵੀ ਹੋਣਗੇ ਜੀ। ਦੁੱਧ ਸੱਤ ਅੱਠ ਕਿਲੋ ਤੋਂ ਲੈ ਕੇ ਤੇ ਨੌ ਦਸ ਲੀਟਰ ਤੱਕ ਜਿਹੜਾ ਦੁੱਧ ਇਹਨਾਂ ਮੱਝਾਂ ਥੱਲੇ ਤਿਆਰ ਹੋਊਗਾ ਜੀ ਮੌਕੇ ਦਾ।
ਬੱਚਿਆਂ ਨੂੰ ਮਿਲਾ ਦਿਓ।
ਬੱਚੇ ਕਿੰਨਾ ਮੱਝਾਂ ਮਗਰ ਵਰਿਆ?
ਚੌਵੇਂ ਬੱਚਿਆਂ ਨਹੀਂ ਹੈ ਜੀ।
ਅੱਛਾ, ਚਾਰੇ ਮੱਝਾਂ ਦੋਸਤੋ ਸਭ ਤੋਂ ਵੱਡੀ ਗੱਲ ਹੈ ਜੇ ਬੱਚਿਆਂ ਵਾਲੀਆਂ ਇਸ ਫਾਰਮ ਤੇ ਆਈਆਂ ਵਾ। ਆਹ ਇੱਕ ਨੰਬਰ ਤੇ ਬੱਚਾ ਤੇ ਆਹ ਜਿਹੜੇ ਤਿੰਨ ਨੰਬਰ ਤਿੰਨ ਬੱਚੇ ਦੋਸਤੋ ਅੰਦਰ ਬੱਧੇ ਆ, ਚੈੱਕ ਕਰ ਲਓ। ਇਹਨਾਂ ਦੋਸਤੋ ਚਾਰਾਂ ਨਗਾਂ ਦੀ ਫੁੱਲ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਮੈਂ ਜਲਦ ਅਪਲੋਡ ਕਰ ਦੂੰਗਾ। ਸ਼ਾਰਟ ਦੇ ਵਿੱਚ ਤੁਹਾਨੂੰ ਕੱਲਾ ਕੱਲਾ ਨਗ ਦਿਖਾਤਾ, ਬਿਲਕੁਲ ਤਾਜ਼ੀਆਂ ਸੂਈਆਂ ਮੱਝਾਂ ਵੀ ਹੋਣਗੀਆਂ ਜੀ।
ਚਾਰ ਪੰਜ ਡੰਗਰ ਲੈ ਵੀ ਹੋਊਗਾ।
ਠੀਕ ਹੈ, ਚਾਰ ਪੰਜ ਮੱਝਾਂ ਦੋਸਤੋ ਹੋਰ ਵੀ ਜਿਹੜੀਆਂ ਆਉਣੀਆਂ ਵਾ, ਸ਼ਾਇਦ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਆ ਜਾਣਗੀਆਂ ਜੀ।
ਚਾਲੀ ਪੰਤਾਲੀ ਤੋਂ ਲੈ ਕੇ ਲੱਖ ਦੀ ਭਾਅ ਹੋਊਗਾ।
ਠੀਕ ਹੈ ਜੀ, ਚਾਲੀ ਪੰਤਾਲੀ ਹਜ਼ਾਰ ਤੋਂ ਲੈ ਕੇ ਵੀਰ ਕਹਿੰਦਾ ਤਾਂ ਲੱਖ ਰੁਪਏ ਤੱਕ ਦਾ ਰੇਟ ਹੋਊਗਾ ਜੀ ਮੱਝਾਂ ਦਾ। ਬਾਕੀ ਰੇਟ ਹਰ ਇੱਕ ਪਸ਼ੂ ਦਾ ਲੱਗਣਾ, ਜਿੱਦਾਂ ਦਾ ਪਸ਼ੂ ਉਦਾਂ ਦਾ ਰੇਟ ਲੱਗ ਜਾਣਾ।
ਛੇ ਲੀਟਰ ਤੋਂ ਲੈ ਕੇ ਬਾਰਾਂ ਲੀਟਰ ਦੀ।
ਛੇ ਲੀਟਰ ਤੋਂ ਲੈ ਕੇ ਤੇ ਬਾਰਾਂ ਲੀਟਰ ਤੱਕ ਜਿਹੜੀ ਕਪੈਸਿਟੀ ਦੁੱਧ ਦੀ ਹੋਊਗੀ। ਕੱਲਾ ਕੱਲਾ ਨਗ ਦੋਸਤੋ ਕਰ ਲਓ ਚੈੱਕ, ਚਾਰ ਨਗ ਵਿਖਾਏ ਤੁਹਾਨੂੰ, ਜਿਹੜਾ ਨਗ ਜਿਹੜੇ ਵੀਰ ਨੂੰ ਪਸੰਦ ਹੋਊਗਾ ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ, ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਤੇ ਨਗ ਖਰੀਦ ਸਕਦੇ ਜੇ। ਫੁੱਲ ਵੀਡੀਓ ਦਾ ਕਰਿਓ ਵੇਟ, ਆਪਾਂ ਫੁੱਲ ਵੀਡੀਓ ਬਣਾ ਕੇ ਪ੍ਰੋਪਰ ਡਿਟੇਲ ਦੇ ਨਾਲ ਸਾਰੀ ਦੇ ਨਾਲ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਟਾਈਮ ਤੱਕ। ਧੰਨਵਾਦ ਜੀ।